ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ, ਕਿਉਂਕਿ ਬਜਿੰਦਰ ਸਿੰਗਲਾ ਦੇ ਵੱਲੋਂ ਜਿਹੜੀ ਕਾਂਗਰਸ ਦੀ ਸਰਕਾਰ ਦੇ ਵੇਲੇ ਜਿਹੜੀ ਸਮਾਣਾ ਦੀ ਭਵਾਨੀਗੜ੍ਹ ਸੜਕ ਹੈ, ਇਸ ਨੂੰ ਜਿਹੜਾ ਡਬਲ ਕਰਿਆ ਗਿਆ ਸੀ ਤੇ ਇਸ ਸੜਕ ਦੇ ਜਿਹੜੇ ਹਾਲਾਤ ਨੇ ਬਿਲਕੁਲ ਤਰਸਯੋਗ ਬਣ ਚੁੱਕੇ ਨੇ। ਜਦੋਂ ਦੀ ਇਹ ਸੜਕ ਜਿਹੜੀ ਬਣਦੀ ਨਜ਼ਰ ਆਈ ਹੈ, ਨਾ ਤਾਂ ਇਸ ਰੋਡ ਤੇ ਕੋਈ ਪੱਟੀਆਂ ਬਣੀਆਂ ਨੇ ਤੇ ਰੋਜ਼ਾਨਾ ਹੀ ਜਿਹੜੇ ਇਸ ਰੋਡ ਦੇ ਉੱਤੇ ਐਕਸੀਡੈਂਟ ਦੇ ਕਾਰਨ ਬਣਦੇ ਨੇ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਸ ਰੋਡ ਦੇ ਉੱਪਰ ਹਾਲੇ ਤੱਕ ਜਿਹੜੀ ਕੋਈ ਨਾ ਤਾਂ ਪੱਟੀ ਬਣੀ ਹੈ, ਕਿਉਂਕਿ ਲੋਕਾਂ ਨੂੰ ਇਸ ਚੀਜ਼ ਦੇ ਵਿੱਚ ਬੜੀ ਕਨਫਿਊਜ਼ਨ ਹੁੰਦੀ ਹੈ। ਜਦੋਂ ਇੱਧਰੋਂ ਕਿਤੋਂ ਲੰਘਣਾ ਹੋਵੇ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਸੋਚਣਾ ਪੈਂਦਾ ਹੈ ਕਿ ਕਿਹੜੇ ਪਾਸੋਂ ਜਾਈਏ, ਕਿਉਂਕਿ ਨਾ ਤਾਂ ਇਸ ਰੋਡ ਤੇ ਹਾਲੇ ਤੱਕ ਕੋਈ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ। ਸੋ ਦੇਖ ਸਕਦੇ ਹੋ, ਰਾਤ ਜਿਹੜੀ 1 ਘੰਟੇ ਦੀ ਬਾਰਿਸ਼ ਦੇ ਵਿੱਚ ਜਿਹੜਾ ਪਾਣੀ ਇੰਨਾ ਇੰਨਾ ਇਕੱਠਾ ਹੋ ਜਾਂਦਾ ਤੇ ਲੋਕਾਂ ਨੂੰ ਜਿਹੜਾ ਇੱਧਰ ਉੱਧਰ ਬੋਝ ਬਚਾ ਕੇ ਲੰਘਣਾ ਪੈਂਦਾ। ਸੋ ਦੇਖ ਸਕਦੇ ਹੋ, ਨਾ ਤਾਂ ਕੋਈ ਪੱਟੀ ਹੈ ਇਸ ਰੋਡ ਤੇ, ਲੋਕਾਂ ਨੂੰ ਜਿਹੜਾ ਇੰਨਾ ਮੁਸ਼ਕਲ ਹੋਣਾ ਪੈਂਦਾ ਕਿ ਕਿਹੜੇ ਪਾਸੋਂ ਆਪਾਂ ਨਿਕਲ ਕੇ ਜਾਈਏ। ਜੇ ਗੱਲ ਕਰੀਏ ਤਾਂ ਸਮਾਣਾ ਦੇ ਭਵਾਨੀਗੜ੍ਹ ਰੋਡ ਜਿਹੜਾ ਕਲਾਰਾ ਤੱਕ ਇਹ ਰੋਡ ਜਿਹੜਾ ਡਬਲ ਹੋਇਆ ਸੀ, ਪਰ ਫਿਲਹਾਲ ਹਲੇ ਤੱਕ ਜਿਹੜੀ ਹੈ ਨਾ ਤਾਂ PWD ਮਹਿਕਮੇ ਵੱਲੋਂ, ਨਾ ਹੀ ਜਿਹੜੀ ਸਮਾਣਾ ਨਗਰ ਕੌਂਸਲ ਦੇ ਵੱਲੋਂ ਇਸ ਰੋਡ ਦੇ ਉੱਤੇ ਕੋਈ ਡਬਲ ਪੱਟੀ ਕੀਤੀ ਗਈ ਹੈ। ਸੋ ਲੋਕ ਜਿਹੜੇ ਨੇ ਉਰੇ ਗੱਲਬਾਤ ਕਰਾਂਗੇ, ਜਿਨ੍ਹਾਂ ਦੀਆਂ ਉਰੇ ਲਵੇ ਤਵੇ ਦੁਕਾਨਾਂ ਨੇ। ਸੋ ਦੇਖ ਸਕਦੇ ਹੋ, ਇਸ ਰੋਡ ਦੇ ਉੱਪਰ ਕਿਤੇ ਵੀ ਜਿਹੜੀ ਪੱਟੀ ਹੈ ਨਜ਼ਰ ਨਹੀਂ ਆਉਂਦੀ। ਕੁਝ ਟਾਈਮ ਪਹਿਲਾਂ ਜਿਹੜੀ ਇਹ ਸੜਕ ਬਣੀ ਹੈ, ਸੋ ਇਸ ਸੜਕ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਜਿਹੜਾ ਦੁਬਾਰਾ ਪੈਚ ਕਰਨ ਦੀ ਜਿਹੜੀ ਨੌਬਤ ਆ ਚੁੱਕੀ ਹੈ। ਕਿਤੇ ਨਾ ਕਿਤੇ ਠੇਕੇਦਾਰਾਂ ਦੇ ਵੱਲੋਂ ਜਿਹੜੀ ਗਲਤ ਮਟੀਰੀਅਲ ਵਰਤਿਆ ਜਾਂਦਾ ਹੈ, ਜਿਸ ਕਰਕੇ ਸੜਕ ਦੇ ਲੋਕਾਂ ਨੂੰ ਜਿਹੜਾ ਖਮਿਆਜਾ ਭੁਗਤਣਾ ਪੈਂਦਾ ਹੈ। ਸੋ ਲਾਈਵ ਤਸਵੀਰਾਂ ਜਿਹੜੀਆਂ ਲਗਾਤਾਰ ਇਹ ਨਿਕਲ ਕੇ ਆ ਰਹੀਆਂ, ਲੋਕਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾਂਦੀ ਸੀ ਕਿ ਇਸ ਸੜਕ ਦਾ ਜਿਹੜਾ ਮੁੱਦਾ ਹੈ ਉਠਾਇਆ ਜਾਵੇ। ਸੋ ਅੱਜ Public Samana news ਦੀ ਜਿਹੜੀ ਟੀਮ ਹੈ ਇਸ ਰੋਡ ਦੇ ਉੱਪਰ ਪਹੁੰਚੀ ਹੈ। ਸੋ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ।
ਅਮਰਜੀਤ ਜੀ ਹੈ। ਇਹ ਕਿੰਨਾ ਟਾਈਮ ਹੋ ਗਿਆ ਸੜਕ ਬਣੀ ਨੂੰ?
ਘੱਟੋ ਘੱਟ 6 ਮਹੀਨੇ ਹੋ ਗਏ।
6 ਮਹੀਨੇ ਤੋਂ ਉੱਪਰ ਹੋ ਚੁੱਕੇ ਨੇ ਤੇ ਇਹਦੇ ਹਾਲੇ ਤੱਕ ਕੋਈ ਪੱਟੀ ਨਹੀਂ ਬਣੀ। ਕਿੰਨੇ ਕੁ ਐਕਸੀਡੈਂਟ ਹੋ ਗਏ ਉਰੇ?
ਬਹੁਤ ਹੋ ਗਏ ਜੀ।
ਬਹੁਤ ਹੋ ਗਏ। ਤੇ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਆ ਦੇਖੋ ਜੀ ਐਕਸੀਡੈਂਟ।
ਸੋ ਦੇਖ ਸਕਦੇ ਹੋ, ਸਵੇਰੇ ਸਵੇਰੇ ਜਿਹੜਾ ਐਕਸੀਡੈਂਟ ਹੋਇਆ, ਨਾ ਤਾਂ ਇਸ ਰੋਡ ਦੇ ਉੱਤੇ ਕੋਈ ਪੱਟੀ ਹੈ, ਜਿਸ ਕਰਕੇ ਲੋਕਾਂ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਜਿਹੜੀ ਪੱਟੀਆਂ ਬਣਨ, ਜਿਹਦੇ ਨਾਲ ਜਿਹੜੀ ਲੋਕਾਂ ਦੀ ਜਾਨ ਵੀ ਬਚ ਸਕੇ। ਸੋ ਲਗਾਤਾਰ ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ, ਜਦੋਂ ਤੱਕ ਇਹ ਸੜਕਾਂ ਦੇ ਉੱਪਰ ਪੱਟੀਆਂ ਨਹੀਂ ਬਣਦੀਆਂ, ਰੋਜ਼ਾਨਾ ਹੀ ਜਿਹੜੀਆਂ ਇੱਥੇ ਐਕਸੀਡੈਂਟ ਦੇ ਕਾਰਨ ਬਣਦੇ। ਸੋ ਸਰਕਾਰ ਨੂੰ ਇਸ ਪਾਸੇ ਜ਼ਰੂਰ ਸੋਚਣਾ ਚਾਹੀਦਾ ਹੈ, ਕਿਉਂਕਿ ਕਾਂਗਰਸ ਦੀ ਸਰਕਾਰ ਵੱਲੇ ਜਿਹੜੀ ਇਹ ਸੜਕ ਤਾਂ ਜ਼ਰੂਰ ਬਣ ਗਈ, ਪਰ ਹੁਣ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੱਤਾ ਦੇ ਵਿੱਚ ਹੈ, ਉਹਨਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜਿਹੜਾ ਇਸ ਰੋਡ ਦੇ ਉੱਤੇ ਪੱਟੀਆਂ ਜ਼ਰੂਰ ਬਣਵਾ ਦਿੱਤੀਆਂ ਜਾਣ। ਜੇ ਗੱਲ ਕਰੀਏ ਤਾਂ ਕਲਾਰਾ ਰੋਡ ਤੱਕ ਇਹ ਜਿਹੜੀ ਸੜਕ ਦੇ ਹਾਲਾਤ ਐਸੇ ਹੀ ਨੇ ਔਰ ਸ਼ੁਰੂ ਤੋਂ ਹੀ ਜਿਹੜੇ ਬਣਦੇ ਨਜ਼ਰ ਆਏ ਨੇ। ਰੈਗੂਲਰ ਜਿਹੜਾ ਠੇਕੇਦਾਰਾਂ ਵੱਲੋਂ ਜਿਹੜਾ ਗਲਤ ਮਟੀਰੀਅਲ ਵਰਤਿਆ ਗਿਆ, ਜਿਸ ਕਰਕੇ ਦੁਬਾਰਾ ਸੜਕ ਨੂੰ ਪੈਚ ਵਰਕ ਕਰਨ ਦੀ ਨੌਬਤ ਆ ਚੁੱਕੀ ਹੈ। ਸੋ ਹੋਰ ਵੀ ਮੌਜੂਦ ਨੇ ਲੋਕ, ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
सर, ये देखो आज तो बरसात का ट्रेलर था, आज ही के दिन देखो कितना पानी खड़ा है। अभी तक यहाँ कोई सीवरेज नहीं है, ना कोई पट्टी है सर। और यहाँ तो इतने एक्सीडेंट हो रहे हैं सर, एक दिन भी ऐसा नहीं जाता जिस दिन एक्सीडेंट ना हो। कोई ना कोई मरता है, किसी की टांग टूटती है सर। डेली हमें उठाना पड़ता है, पानी पिलाना पड़ता है सर। ये एक मंडी का गेट है ना, इधर रास्ता निकालने का बिना देखे लोग मुड़ते हैं सर। यदि पट्टी का कोई समाधान हो तो एक्सीडेंट होने से बच सकते हैं सर। और ये जो पानी का भी तो ट्रेलर, आगे बरसात देखो कितनी होनी है, ये सड़क के ऊपर कितना पानी आएगा, कोई सड़क भी पार नहीं कर सकता सर। आगे आगे जाओगे तो आप देखोगे कोई मोटरसाइकिल भी सड़क से नहीं लंघ सकता।
आप क्या मांग करना चाहते हो सरकार?
सर, ये पट्टी कम से कम जल्दी से जल्दी बननी चाहिए और दो तीन पट्टी बने, जिसे बाइक का रास्ता अलग हो सर, गाड़ी का रास्ता अलग हो और सड़क पे कोई साधन खड़ा ना करे सर।
ਸੋ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਸ ਰੋਡ ਦੇ ਉੱਤੇ ਜਿਹੜੀਆਂ ਪੱਟੀਆਂ ਬਣਵਾ ਦਿੱਤੀਆਂ ਜਾਣ ਤਾਂ ਕਿ ਲੋਕਾਂ ਨੂੰ ਜਿਹੜਾ ਲੰਘਣ ਦੇ ਲਈ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਫਿਲਹਾਲ ਜਿਹੜੇ ਲਗਾਤਾਰ ਸਰਕਾਰ ਦੇ ਵੱਲੋਂ ਨਾ ਤਾਂ ਕੋਈ ਇਸ ਸੜਕ ਦੇ ਉੱਪਰ ਕਦਮ ਚੁੱਕਿਆ ਗਿਆ ਤੇ ਨਾ ਹੀ ਜਿਹੜੀ ਕੋਈ ਕਾਰਵਾਈ ਕੀਤੀ ਗਈ ਹੈ, ਕਿਉਂਕਿ ਨਗਰ ਕੌਂਸਲ ਦੀ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ। ਲੋਕਾਂ ਦੇ ਵੱਲੋਂ ਆਪਣਾ ਟੈਕਸ ਦਿੱਤਾ ਜਾਂਦਾ, ਉਹ ਅਗਰ ਉਹਨਾਂ ਦਾ ਜਿਹੜਾ ਟੈਕਸ ਦਾ ਪੈਸਾ ਸੜਕਾਂ ਦੇ ਉੱਤੇ ਨਹੀਂ ਲੱਗਦਾ ਤਾਂ ਲੋਕਾਂ ਦੀ ਜਾਨ ਮੈਨੂੰ ਲੱਗਦਾ ਕਿਤੇ ਵੀ ਜਿਹੜੀ ਸੁਰੱਖਿਅਤ ਨਜ਼ਰ ਨਹੀਂ ਆਉਂਦੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.